ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਪਹੁੰਚੇ ਹਾਂ ਪਿੰਡ ਰਾਮੂਵਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਭੁਪਿੰਦਰ ਸਿੰਘ ਜੀ ਦੇ ਫਾਰਮ ਤੇ। ਇੱਕ ਮੱਝ ਜਿਹੜੀ ਇਸ ਫਾਰਮ ਤੋਂ ਇੱਥੋਂ ਵਿਖਾਉਣੇ ਤੇ ਇੱਕ ਦੂਜੇ ਥਾਂ ਤੋਂ ਵਿਖਾਵਾਂਗੇ ਆਪਾਂ ਸੱਜਣੋ, ਦੂਜੀ ਹਵੇਲੀ ਚੋਂ, ਨਾਲ ਹੀ ਆ ਲਾਗੋ ਲੱਗ ਹੀ। ਤੇ ਦੋ ਮੱਝਾਂ ਸੂਈਆਂ ਬਿਲਕੁਲ, ਉਹ ਇਹ ਤਿਆਰੀ ਤੇ ਆ। ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਕਿਵੇਂ ਦਾ ਰਹੂ ਰੇਟ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਆ?
ਹਾਂ ਵਧੀਆ, ਮੇਰਾ ਰੱਬ ਦੀਆਂ।
ਵਧੀਆ ਵਧੀਆ, ਹੋਰ ਠੀਕ ਠਾਕ?
ਕਿਆ ਬਾਤ ਹੈ, ਮੈਂਹ ਤੇ ਲਿਆਂਦੀ ਸਿਰਾ ਹੀ ਹੈ। ਪਹਿਲਾਂ ਐਡਰੈਸ ਕਰੀਏ ਨੋਟ।
ਆਪਣਾ ਪਿੰਡ ਰਾਮੂਵਾਲ ਆ।
ਹਾਂ।
ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਆ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 9530779320।
ਠੀਕ ਹੈ। ਇਹ ਗੱਭਣ ਹੈ ਮੈਂਹ?
ਆ ਗੱਭਣ, ਲੈਂਦੀ 5-6 ਦਿਨ।
ਲੈ ਜਾਣੇ ਖੁੱਲੇ ਡੁੱਲੇ, ਹਫਤਾ ਲੈ ਗਈ ਨਾ।
ਜੇ ਹਫਤਾ ਲੈ ਗਈ ਫਿਰ ਵੇਖਿਓ ਬਣਦੀ ਮਗਰੋਂ ਕੀ ਆ।
ਕਿਆ ਬਾਤ, ਨਹੀਂ ਪੂਰੇ ਹਾਂ, ਮਾਲਵਾ ਬਿਲਟ ਦੀ ਹੈਂ।
ਚੰਗੇ ਇਲਾਕੇ ਦੀ ਮੈਂਹ ਆ।
ਲੋਹੀ ਮੈਂਹ ਆ ਗਈ ਬਿਲਕੁਲ, ਹਨਾ? ਦੁੱਧ 15 ਕਿਲੋ 14 ਦਿਨ ਨੂੰ ਭਰਨਾ ਚਾਹੀਦਾ।
ਆਪ 11-12 ਕਿਲੋ ਤਾਂ ਪਹਿਲੇ ਸੂਏ ਦਿੰਦੀ ਰਹੀ।
ਨਹੀਂ ਦੱਸਾਂ ਕੀ ਆ, ਇਹ ਗੱਲ 'ਚ ਕੋਈ ਸ਼ੱਕ ਨਹੀਂ ਆ, ਕਿਉਂਕਿ ਮੈਂਹ ਦਾ ਵਜਨ ਵੱਟਾ ਫੁੱਲ ਲੋਡ ਦੀ ਵੱਡੀ ਆ, ਤੇ ਜੇ 14 ਕਿਲੋ ਇਹਨੇ ਦੁੱਧ ਨਾ ਦਿੱਤਾ ਤੇ ਫਿਰ ਫਾਇਦਾ ਕੋਈ ਨਹੀਂ।
ਦਊ ਕਿਹੜੀ ਫੇਰ?
ਤੇ ਇੱਕ ਸੂਆ ਕਿੰਨਵਾਂ ਆ ਗਿਆ?
ਸੂਆ ਦੂਜੇ ਸੂਏ ਸੂਣਾ।
ਦੂਜਾ ਆ ਗਿਆ। ਤੋਰਾ ਕਰਵਾਇਓ ਖੋਲ ਕੇ ਚੈੱਕ। ਲਓ ਸੱਜਣੋ, ਚੰਗੀ ਆ ਮੈਂਹ ਤੇ ਦੂਜਾ ਸੂਆ। ਹਾਂ, ਤੇ ਨਿੱਕਾ ਗੋਲ ਸਿੰਗ ਕੌਡੀਆਂ ਵਾਲਾ ਜਿਹਨੂੰ ਕਹਿ ਦਿੰਦੇ ਟਿਮਕਣੇ ਵਿੱਚ।
ਇਹ ਸੰਧੂ ਸਾਹਿਬ ਠੰਡੀ ਸੀਲ ਏਡੀ।
ਪੂਰੀ ਵੱਡੀ ਮੈਂਹ ਹੈਵੀ ਆ, ਕੋਈ ਛੋਟੀ ਨਹੀਂ ਆ। ਬਾਡੀ ਬਣਤਰ ਤੁਸੀਂ ਆ ਵੇਖ ਸਕਦੇ ਜੇ, ਥਲ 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 ਕਰਦੀ ਫਿਰਦੀ ਆ। ਤੇ ਜਿਹੜੀ ਅਡਰ ਕੁਆਲਿਟੀ ਆ ਪੂਰੀ ਮੈਂ ਨਾ ਸਿਰਾ ਲਾਊਗੀ, ਜਿੰਨੇ ਵੀ ਆਊਗੀ ਬੈਕ ਸਾਈਡ ਬੈਕਗਰਾਉਂਡ ਤਿਆਰ ਕਰੂਗੀ। ਤੇ ਬਟਨਾਂ ਵਾਲਾ ਚੱਡਾ ਜਿਹਨੂੰ ਕਹਿ ਸਕਦੇ ਆ, ਵਿਰਲ ਵੁਰਲ ਬੜੀ ਆ ਥਣਾਂ ਦੀ। ਲਓ, ਤੇ ਰੇਟ ਵੀ ਨਿੱਕਾ ਹੀ ਕਰਾਵਾਂਗੇ, ਕਿਉਂਕਿ ਜੇ ਸਾਉਣ ਆ ਤੇ ਸਾਉਣ ਵਾਲਾ ਰੇਟ ਕਰਾਵਾਂਗੇ, ਤੇ ਜੇ ਹੁੰਦਾ ਮੱਘਰ ਪੋਹ ਤੇ ਫਿਰ ਉਹ ਰੇਟ ਹੋਣੇ ਸੀ।
ਸੰਧੂ ਸਾਹਿਬ ਗਾਲਾਂ ਨਹੀਂ ਛੱਡਿਆ ਮੈਂਹ ਨੇ।
ਹਾਂ।
ਏਡੀ ਠੰਡੀ ਧੀਰੀ ਮੈਂਹ।
ਨਹੀਂ ਚੰਗੀ ਆ ਬੰਡੋ, ਕੋਈ ਪਰਵਾਹ ਨਹੀਂ ਆ। ਸੂਣ ਚ ਕੋਈ ਹਫ਼ਤਾ ਖੰਡ ਸੱਜਣੋਂ ਖੜਦੀ ਹੈ, ਨੋਟ ਕਰਿਓ ਕੋਈ ਖੁੱਲੇ ਡੁੱਲੇ।
ਬਾਕੀ ਹੋਰ ਆਪਣੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ।
ਥਣਾਂ ਦੀ ਤੇ ਭਾਰ ਪਿੱਛੇ ਦੀ ਘਰ ਤਿੱਕਰ। ਬਾਈ ਕਹਿੰਦਾ ਘਰੇ ਲਾਹ ਕੇ ਬਾਅਦ ਚ ਪੈਸੇ ਦੇ ਦਿਓ ਚੈੱਕ ਕਰਕੇ, ਕੋਈ ਡਰਨ ਵਾਲੀ ਹਾਂ, ਕੋਈ ਡਰਨ ਵਾਲੀ ਇਹੋ ਜਿਹੀ ਗੱਲ ਨਹੀਂ ਆ।
ਪਿੱਛੇ ਇੱਥੇ ਸੂਣ ਤੱਕ ਹੀ ਹੋਊ ਨਾ।
ਤੇ ਬਾਕੀ ਚਲੋ ਜਿਹੜੀਆਂ ਦੂਜੀਆਂ ਦੋ ਆ ਸੂਈਆਂ ਸਵਾਈਆਂ, ਉਹ ਆਪਾਂ ਤੁਹਾਨੂੰ ਦੂਜੇ ਫਾਰਮ ਚੋਂ ਨਾਲ ਦੇ ਆਪਾਂ ਹਵੇਲੀ ਚੋਂ ਵਿਖਾਉਣੇ ਆ। ਬਾਈ ਇਹਦੀ ਕੀਮਤ ਕਰਦੇ ਕੀ ਰਹਿ ਗਈ?
ਇਹਦੀ ਸੰਧੂ ਸਾਹਿਬ ਮੁੱਲ ਤਾਂ ਆਪਾਂ ਕਰਦੇ ਆ 1.30।
ਹਾਂ।
ਜੇ ਕਿਸੇ ਮੁੱਲ ਕਰਾਉਣਾ ਤੇ।
ਹਾਂ।
1.20 ਦੀ ਦੇ ਦਾਂਗੇ।
ਹੋਰ ਕਰ ਦੇ।
ਚਲੋ ਤੁਸੀਂ ਫਿਰ ਆਪ ਹੀ ਕਰਾ ਲਓ ਜੋ ਕਰਾਉਣਾ।
12 ਦੀ ਨਾ ਕਰ ਦਈਏ?
ਨਹੀਂ, 12 ਦੇ ਨਹੀਂ, 15 ਦੇ ਦਾਂਗੇ।
13। 13 ਦੀ ਕਰ ਦੇ।
ਨਹੀਂ, 13 ਦੀ ਨਹੀਂ।
ਜਾਣ ਦੇ ਬਾਬੇ ਨਾਨਕ ਵਾਲੀਆਂ 13 13 ਹੀ ਤੋਲ ਦੇ ਜੱਟਾ ਅੱਜ ਫੜ ਕੇ।
ਮੁੜ ਕੇ ਇਹ ਤੋਂ ਨਾ ਹੁਣ ਘੱਟ ਕੋਈ ਆਖੇ।
ਯਾਦ ਕਰੇ ਕਿ ਰਾਮੂਵਾਲ ਤੋਂ ਮੈਂ ਲਿਆਂਦੀ ਸੀ, ਨੇੜੇ ਲੱਗਦਾ ਰਤੋਕੇ, ਇਤਿਹਾਸੀ ਨਗਰ ਹੈ ਸੱਜਣੋ।
ਆ ਰੱਤੋ ਗਜਬ ਪਿੰਡ ਆ।
ਬਾਬਾ ਹਰਨਾਮ ਸਿੰਘ ਹੋਣਾ ਜੀ ਨੇ ਕਿਰਪਾ ਕੀਤੀ, ਬਾਬਾ ਵੀਰ ਸਿੰਘ ਹੋਣਾ ਨਰੰਗਾਬਾਦ ਵਾਲਿਆਂ ਨੇ ਨਗਰ ਵਸਾਇਆ ਰਤੋਕੇ ਮੇਨ ਬਾਰਡਰ ਤੇ। ਤੇ ਮੈਂਹ ਚੰਗੀ ਆ, ਲੋਹੇ ਪੰਜ ਦੇ ਵਿੱਚ ਵਿਖਾਲਾ ਜਿਹੜਾ ਕਰਦੀ ਆਪਣਾ ਆਪ ਸ਼ੋ। ਬਾਕੀ ਬਾਡੀ ਬਣਤਰ ਵੀ ਚੰਗੀ ਆ ਤੇ ਥੱਲਿਓਂ ਵੀ ਚੰਗੀ ਆ। ਪਟਾਕੇ ਪੂਰੇ ਪਾਊਗੇ 8 ਦਿਨਾਂ ਨੂੰ, ਵੇਖਿਓ ਕਿਵੇਂ ਚੱਲਦੇ। ਤੇ ਦੂਜੇ ਮੈਂਹ ਤੁਹਾਨੂੰ ਵਿਖਾਉਣੇ ਆ। ਇਹ ਬਾਈ ਜੀ ਕਿੰਨਵਾਂ ਸੂਆ ਆ ਗਈ?
ਇਹ ਸੰਧੂ ਸਾਹਿਬ ਨੂੰ ਭਾਵੇਂ ਕੋਈ ਇਹਨੂੰ ਚੌਥੇ ਸਮਝ ਲੇ ਤੇ ਭਾਵੇਂ ਕੋਈ ਪੰਜਵੇਂ ਸਮਝ ਲੇ, ਜਿੰਨੇ ਮਰਜ਼ੀ ਸਮਝ ਲੈ ਕਿ ਨਹੀਂ।
ਲਿਆਂਦੀ ਏ ਹਨਾ?
ਆ ਲਿਆਂਦੀ ਆ ਪਾਏ ਲਿਆਂਦੀ ਆ।
ਤੇ ਕਿੰਨੇ ਦੁੱਧ ਤੋਂ ਸਟਾਰਟਿੰਗ ਹੋਈ ਬਾਈ?
ਇਹ ਦੁੱਧ ਝੂਠ ਮਾਰੋ ਭਾਵੇਂ ਜੋ ਮਰਜ਼ੀ ਮੰਗੇ, 11 ਕਿਲੋ ਦੁੱਧ ਤੋਂ ਸਟਾਰਟਿੰਗ ਹੋਈ ਆ ਤੇ 17 18 ਕਿਲੋ ਦੁੱਧ ਦਿੰਦੀ ਰਹੀ ਮੱਝ।
11 ਕਿਲੋ। ਦਿਨ ਕਿੰਨੇ ਹੋ ਗਏ ਆ?
ਦਿਨ ਅਜੇ ਇਹਨੂੰ ਚੌਥਾ ਦਿਨ ਸੂਈ ਨੂੰ ਹੋ ਗਿਆ। ਮਗਰ ਕੱਟੀ ਵੀ ਬੜੀ ਚੰਗੀ, ਟੀਕੇ ਦੀ ਕੱਟੀ ਦਾ ਉਹ ਕੱਟੀ ਬੱਜੀ
ਕਿਹੜੀ ਕੱਟੀ ਦੀ? ਠੀਕ ਆ। 4 ਦਿਨ ਹੋ ਗਏ ਸੱਜਣੋ ਸੂਈ ਨੂੰ ਤੇ ਉਹ ਕੱਟੀ ਵੱਲ ਨੂੰ ਜਾਂਦੇ ਆ। ਮੈਂਹ ਦਾ ਕੋਈ ਲੇਖਾ ਜੋਖਾ ਮੈਂ ਨਾ ਕਿਹਾ ਜੀ, ਜਿੰਨੇ ਵੀ ਕਹੋ, ਜਿੰਨਾ ਵੀ ਨਾ ਕਹਿ ਦੋ ਓਨਾ ਹੀ ਝੂਠ ਆ, ਕਿਉਂਕਿ ਬਾਈ ਦੇ ਮੋਢੇ ਤੇ ਆਪ ਵੇਖ ਲਓ ਕਿ ਜਿਹੜੀ ਮੋਢੇ ਤੇ ਆਉਂਦੀ ਪਈ ਆ, ਇਹਦੇ ਉੱਤੇ ਰੱਬ ਦਾ ਨਾਂ ਹੈ।
ਬੜੀ ਠੰਡੀ ਤੇਰੀ ਮੱਝ ਆ ਤੇ ਇਹ ਇੱਕ ਸੰਧੂ ਸਾਹਿਬ ਕਈ ਹੁਣ ਆਖ ਦਿੰਦੇ ਆ ਵੀ ਬਈ ਨਿੱਕੀ ਗੱਡੀ ਜਾਣੀ ਬਲੈਰੋ ਤੇ, ਇਹ ਬਲੈਰੋ ਤੇ ਜਾਣ ਵਾਲੀ ਜੋ ਐਵੇਂ ਨਿੱਕੀ ਜੋ ਮੈਂ ਹੁੰਦੀ ਰਾਤ ਦਿੰਦੇ ਬਲੈਰੋ ਵਾਲੀ ਆ ਵੀ।
ਇਹ ਬਲੈਰੋ ਤੇ ਜਾਣੀ ਆ, ਦੂਜੇ ਹਾਥੀ ਤੇ ਜਾਣੀ ਨਹੀਂ ਤੇ ਨਾ। ਸੂਆ ਕੋਈ ਚੌਥਾ ਗਿਣ ਲੇ, ਕਿੰਨਵਾਂ ਗਿਣ ਲੇ, ਲਿਆਂਦੀ ਆ।
ਆਹੋ,
ਬਾਈ ਕਹਿੰਦਾ 11 ਕਿਲੋ ਬੌਲੀ ਤੋਂ ਸਟਾਰਟਿੰਗ ਹੈ ਤੇ ਮਗਰ ਕੱਟੀ ਪਾਈ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ।
ਤੇ ਫਿਰ ਇਹਦੇ ਚਵਾ ਦੇ ਭਾਵੇਂ ਕੋਈ ਜਵਾਕ ਜਾਂ ਸਿੱਖ ਲੇ।
ਵਾਹ, ਤੇ ਤੋਰਾ ਕਰਵਾ ਦੇ ਮੇਰਾ ਵੀਰ ਚੈੱਕ।
ਇਹਦਾ
ਉਧਰ ਨੂੰ ਕੱਟੀ ਵੱਲ ਨੂੰ ਲੈ ਜਾ ਮੇਰਾ ਭਰਾ, ਕੱਟੀ ਵੱਲ ਨੂੰ ਲੈ ਜਾ ਉੱਤੇ ਉੱਤੇ।
ਉੱਤੇ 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 ਲਾਇਆ, ਬਾਹਰ ਬਾਰਿਸ਼ ਹੁੰਦੀ ਹੈ।
ਬਾਹਰ ਬਾਰਿਸ਼ ਹੁੰਦੀ ਆ। ਕਿਆ ਬਾਤ ਯਾਰ, ਸਿਰਾ ਹੀ ਆ ਚੀਜ਼ ਆ।
ਵੇਖਿਓ ਕਿ ਲਾਗੇ ਹੋ ਗਏ ਸੰਧੂ ਸਾਹਿਬ, ਵਿਖਾਓ ਮੈਂ ਇੱਥੇ
ਮੈਂ ਨਾ ਧੱਕੀ ਫਿਰਦੀ 9 11 ਕੋ ਸੱਜਣੋ, ਬਾਹਲੀ ਜ਼ਿਆਦਾ ਚੰਗੀ ਆ, ਕਿਉਂਕਿ ਬਲੈਰੋ ਗੱਡੀ ਕੋਈ ਲੈ ਕੇ ਆਵੇ ਮੇਰਾ ਵੀਰ, ਉਦਾਂ ਨਾ ਆਵੇ, ਜਿੰਨੇ ਸੌਦਾ ਕਰਨਾ ਉਹਨੂੰ ਬੇਨਤੀ ਆ, ਕਿਉਂਕਿ ਮੈਂਹ ਜ਼ਿਆਦਾ ਜ਼ਬਰਦਸਤ ਆ।
ਤੇ ਕੱਟੀ ਵੀ ਚੰਗੀ ਤਰ੍ਹਾਂ ਵਿਖਾ ਦਿਓ ਮਗਰ ਵੀ।
ਹਾਂ, ਥਣ ਲੇਵਾ ਬੜਾ ਸੋਹਣਾ ਹੈ, ਜਿੰਨੀ ਵੀ ਆ ਸਾਰੀ ਬੈਕਗ੍ਰਾਉਂਡ ਹੀ ਆ। ਕਿਆ ਬਾਤ ਹੈ। ਇੱਕ ਮੌਸਮ ਸੱਜਣੋ ਬਾਰਿਸ਼ ਦਾ ਖੁੱਲਾ ਡੁੱਲਾ, ਤੁਹਾਨੂੰ ਪਸ਼ੂ ਸਾਡਾ ਵੀ ਮਨ ਕਰਦਾ ਵਿਖਾਈਏ ਤੇ ਪਰ ਬਾਰਿਸ਼ ਬੜੀ ਜ਼ਿਆਦੀ ਆ। ਅੱਜ ਮੇਰੇ ਹਿਸਾਬ ਨਾਲ 10 ਦਿਨ ਹੋ ਗਏ ਹੋਣੇ ਆ, ਚੱਲੀ ਜਾਂਦੀ ਲਗਾਤਾਰ ਲਗਾਤਾਰ ਹੀ 10 ਦਿਨਾਂ ਦੇ ਵਿੱਚ।
ਆਹ ਹਾਂ ਨਹੀਂ, ਲਗਾਤਾਰ ਮੀਂਹ ਚੱਲੀ ਜਾਂਦਾ ਤੇ।
ਤੇ ਲਓ ਤੋਰ ਦੋ। ਇਹ ਸੱਜਣੋ ਹੁਣ ਟਾਈਮ ਕੋਈ 11 ਕੁ ਵਜੇ ਦਾ ਹੋਇਆ ਤੇ ਅੰਦਾਜ਼ਾ ਲਾ ਲਿਓ ਸ਼ਾਮ ਨੂੰ ਬਾਈ ਕਿੰਨੇ ਤੋਂ ਕਿੰਨੇ ਵਜੇ ਚਵਾਈ ਹੋਊਗੀ।
ਹਾਂਜੀ, 11 ਵਜੇ ਦਾ ਆਪਣੀ ਕੋ 6:30 7 ਵਜੇ ਦੇ ਵਿੱਚ ਚਵਾਈ ਹੁੰਦੀ ਹੈ ਜੀ।
ਹਾਂ, ਤੇ ਅੰਦਾਜ਼ਾ ਲਾ ਲਿਓ ਕਿ ਕਿੰਨੇ ਕੁ ਵਜੇ ਬਣਨੀ ਆ। ਬਾਈ ਦੇ ਮੋਢੇ ਤੇ ਆਉਂਦੀ ਆ, ਆਪੇ ਵੇਖ ਲਓ।
ਕੱਦ ਵਿਖਾ ਦੂ ਕਰੀ ਕੱਦ ਮੈਂ ਦਾ
ਲਾਗੇ ਹੋਇਆ ਬਾਈ, ਇਹ ਨਾ ਆਖੋ ਕਿ ਕੋਈ ਤੇ 6 ਫੁੱਟ।
6 ਫੁੱਟ ਕੱਦ ਆ ਮੇਰਾ, 6 ਫੁੱਟ। ਹਾਂਜੀ,
ਵਾਹ ਯਾਰ, ਨਹੀਂ ਕਮਾਲ ਸਿਰਾ, ਜਿੰਦੀ ਰਵੇ ਕਰਮਾਂ ਵਾਲੀ। ਤੇ ਸਿੱਧੀ ਲੈ ਜੀ ਮੇਰਾ ਵੀਰ ਤੋਰਦੀ, ਇੱਕ ਰਾ ਮਗਰੋਂ ਵਖਾਲਾ ਵਖੂਲਾ ਵਿਖਾ ਦਈਏ।
ਸਿੱਧੀ ਤੋਰੀ ਸਿੱਧੀ।
ਸੱਜਣੋ 11 ਵਜੇ 3 ਘੰਟੇ 4 ਹੀ ਹੋਏ ਅਜੇ ਚਵਾਈ ਨੂੰ, ਅੰਦਾਜ਼ਾ ਲਾਇਓ ਤੇ ਕਿੰਨੀ ਮੈਂਹ ਬਣ ਜਾਊਗੀ, ਭਲਵਾਨਾਂ ਵਾਂਗੂ ਤੁਰਦੀ, ਆਪੇ ਵੇਖ ਲਓ।
ਵਾਹ ਜੀਂਦੀ ਰਵੇ। ਤੇ ਅਸਲੇ ਦੀ ਆ ਮੈਂਹ ਪੂਰੀ, ਹਨਾ ਬਾਈ?
ਬੜੇ ਅਸਲੇ ਦੀ ਮੱਝ ਆ।
ਹਾਂ, ਚਲੋ ਲੈ ਆਓ, ਬੰਨ੍ਹ ਦੋ ਕਰਮਾਂ ਵਾਲੀ ਨੂੰ। ਦੁੱਧ ਫੇਰ 16-17 ਕਿਲੋ ਭਰ ਜੂ।
16-17, ਚਲੋ ਦੇ ਨੂੰ ਵਾਧੂ ਦੇ ਸਕਦੀ ਆ, ਪਰ ਆਪਾਂ ਜਿੰਨੀ ਕੁ ਐਵੇਂ ਬਾਹਰ ਆ ਦਈਏ 20।
ਨਹੀਂ ਨਹੀਂ, ਵਾਰਾ ਨਹੀਂ ਗੱਲ, ਫੁਹਾਰ ਨਹੀਂ ਡਾਉਣੀ।
ਜਿੰਨਾ ਕੁ
ਇਹ ਆ ਗਈ ਖਾੜੇ ਦੇ ਵਿੱਚ ਪੂਰਾ ਜਿਹੜਾ ਕੰਮ ਨੇਪਰੇ ਚੜ੍ਹੇ ਉਹ ਕੰਮ ਕਰਨਾ, ਹਨਾ।
ਬਾਕੀ ਦੁੱਧ ਸੰਧੂ ਸਾਹਿਬ ਪਾਏ ਦਾ ਏਡੀ ਮੈਂਹ ਨੂੰ ਵਾਂਢੂ 8-9 ਕਿਲੋ ਚਾਹੀਦਾ।
ਵਾਕਈ ਲੇਵਾ ਪੂਰਾ ਓਕੇ ਰਿਪੋਰਟ ਆ, ਜਿੰਨੀ ਵੀ ਆਉਂਦੀ ਬਾਹਰ ਨੂੰ ਆਉਂਦੀ ਆ, ਅਜੇ ਸ਼ਾਮਾਂ ਪੈਣੀਆਂ ਨਾ।
ਕੋਈ ਬਾਈ ਸ਼ਾਈ ਨਹੀਂ ਮੈਂ ਤੇ ਚਵਾ ਦਾ ਤੇ ਮੈਨੂੰ ਵੀ ਲੱਗਾ ਤੇ।
ਬਿਲਕੁਲ, ਬਿਲਕੁਲ। ਚੋਣ ਵੀ ਤੇ ਮਗਰ ਬਿੰਦੀਆਂ ਵਾਲਾ ਚੱਡਾ ਆ ਗਿਆ, ਹਨਾ?
ਹਾਂਜੀ।
ਸਿਰਾ ਹੀ ਬਈ। ਤੇ ਰੇਟ ਕਰ ਦਈਏ ਬਿਲਕੁਲ ਨੋਰਮਲ
ਇੱਕ ਸੰਧੂ ਸਾਹਿਬ ਜੀ ਕਰਦਾ ਇਹੋ ਜਿਹੀ ਮੈਂਹ ਤਾਂ ਲੋਕ ਹੋ ਕੇ ਵੱਡੇ ਬਰੀਡਰ ਕੋਲ ਤਾਂ ਭਾਵੇਂ 2 ਲੱਖ ਹੀ ਮੰਗ ਲਏ।
ਮੰਗਣਾ ਸੀ।
ਤੇ ਚਲੋ ਆਪਾਂ ਡੇਢ ਵੀ ਨਹੀਂ ਮੰਗਣਾ। ਮੁੱਲ ਇਹਦਾ ਕਰਦੇ ਜੀ ਆਪਾਂ 1,30,000 ਰੁਪਈਆ।
ਅੱਛਾ।
ਤੇ ਇੱਕ ਪੰਝੀ ਦੇ ਦਾਂਗੇ।
ਨਹੀਂ, ਖੁੱਲ੍ਹਾ ਮਾਨ ਪਿਆਰ ਕਰਦੇ।
ਚਲੋ 2000 ਛੱਡ ਦਾਂਗੇ।
ਆ ਵੀਰੇ, ਮੈਂਹ ਇਹਨੂੰ ਕਰਦੀ ਇੱਕ ਨਾ ਫੇਰ ਵਿਖਾ ਦਈਏ।
ਇਹਨੂੰ ਹੋਰ 2000 ਛੱਡ ਦਾਂਗੇ।
ਫਿਕਸ ਜੇ ਕਰਦੇ ਪਈ।
ਚੱਲ ਇੱਕ ਵੀਹ ਦੀ ਹਾਂ ਨਾ ਜੋ ਫਿਰ।
ਇੱਕ ਵੀਹ ਦੀ।
ਆਖੇ ਏਡੀ ਮੈਂਹ ਵੇਖ ਲਓ ਵੀ ਇਹਦਾ ਵਜਨ ਵੀ ਕਿੰਨਾ ਮੈਂਹ ਨੂੰ
ਵਾਹ ਲੱਗਾ ਵੀ। ਨਹੀਂ ਚੀਜ਼ ਉਹਨੇ ਫੇਰ ਖੋਲ੍ਹ ਲਈ, ਚਿੱਤ ਉਹਦਾ ਵੀ ਕਰਦਾ ਵੀਰ ਦਾ ਕਿ ਦੁਬਾਰਾ ਖੋਲ੍ਹ ਖੋਲ੍ਹ ਕੇ ਘੁਮਾ ਘੁਮਾ ਕੇ ਮੈਂ ਵਿਖਾਵਾਂ। ਇੱਧਰ ਨੂੰ ਲੈ ਆ ਮੇਰੇ ਆ ਸੋਹਣਿਆ ਵੀਰਾ।
ਲਿਆ ਇਹਨੂੰ ਫਿਰ।
ਇੱਕ ਨਾ ਘੁਮਾ ਦੇ, ਇੱਕ ਨਾ ਪਤਾ ਲੱਗ ਜੇਗੀ। ਠੀਕ ਆ ਬਾਈ ਭੁਪਿੰਦਰ ਸਿੰਘ ਰਾਮੂ ਵਾਲੀਏ ਨੇ ਮੈਂਹ ਲਿਆਂਦੀ ਆ ਕੱਢ ਕੇ ਕੋਕਾ ਵੀ ਸੱਜਣੋ, ਵਜਨ ਵੱਟਾ ਜਿਹੜਾ ਨਾ ਕਹਿੰਦੀ ਮੈਨੂੰ ਹੀ ਲੱਗਾ। ਠੀਕ ਆ, ਬਲੈਰੋ ਗੱਡੀ ਤੇ ਜਾਊਗੀ, ਜਿੱਡੀ ਕੈਮਰੇ ਮੂਹਰੇ ਨਿੱਕੀ ਜਾਪੂਗੀ, ਇਹ ਨਾ ਆਖੋ ਤਾਰੀਫਾਂ ਕੀਤੀ ਜਾਂਦਾ ਏ, ਤੇ ਲਾਗੇ ਆ ਕੇ ਵੇਖੋਗੇ ਤੁਹਾਨੂੰ ਵੱਡੀ ਜਾਪੂਗੀ, ਕਿਉਂਕਿ ਚੀਜ਼ ਜਿਹੜੀ ਵੱਡੀ ਹੁੰਦੀ ਕਈ ਵਾਰ ਨਾ ਕੈਮਰੇ ਛੋਟੀ ਜਾਪਦੀ
ਜੇ ਕੋਈ ਆਨਲਾਈਨ ਵੀ ਮੰਗਾਵੇ ਨਾ, ਜੇ ਮੈਂਹ ਛੋਟੀ ਨਿਕਲੇ ਤਾਂ ਆਪਾਂ ਉਸੇ ਗੱਡੀ ਤੇ ਵਾਪਸ ਲੈ ਆਵਾਂਗੇ ਮੱਝ।
ਮੋਢੇ ਤੇ ਆਉਂਦੀ ਹੋਊਗੀ। ਤੇ ਇੱਕ 25 20 ਦੀ ਬਾਈ ਕਹਿੰਦਾ ਹਨਾ?
ਆ 20 ਦੀ ਹਾਂ।
20 ਚੋਂ 5000 ਰੁਪਇਆ ਸਿੱਧੀ ਸਾਡੇ ਵਾਸਤੇ ਵਾਹ, ਨ ਜਾਣ ਦੀ।
ਕਰਤਾ ਜੋ। ਇਹ ਤਾਂ ਫਿਰ ਘੱਟ ਹੁਣ ਛੋੜ ਹੀ ਹੋਣੀ ਜੋ ਇਹ ਤੋਂ ਘੱਟ ਨਾ ਕੋਈ ਆਵੇ ਆਖੇ।
ਮੈਂ ਨਾ ਜੀਂਦਾ ਰਹਿ ਜੱਟਾ, ਜਾਨ ਦੇ ਨਜ਼ਾਰੇ ਲਵੇ, ਜਿਹੜਾ ਦੁੱਧ ਪੀਵੇ ਤੈਨੂੰ ਸੀਸਾਂ ਦਵੇ।
ਇਹ ਤਾਂ ਹੁਣ ਘੱਟ ਨਾ ਕੋਈ ਮੇਰਾ ਵੀਰ ਫੋਨ ਲਾਵੇ, ਠੀਕ ਆ?
ਠੀਕ ਆ।
ਵੀ ਘੱਟ ਨਾ ਆਖੇ ਵੀ ਹੁਣ ਤੁਸੀਂ ਆ ਕਸਰ ਕੱਢ
ਓਕੇ, ਠੀਕ ਆ, ਠੀਕ ਆ ਬਾਈ। ਦੂਜੇ ਨੰਬਰ ਤੇ ਸੂਈ ਸਵਾਈ ਆ ਗਈ ਹਨਾ?
ਉਹ ਪਹਿਲਣ ਝੋਟੀ ਆ।
ਪਹਿਲਣ ਝੋਟੀ ਆ ਗਈ, ਮਗਰ ਕੱਟੀ?
ਮਗਰ ਕੱਟੀ ਬਹੁਤ।
ਕੱਟਾ।
ਕੱਟਾ, ਕੱਟਾ ਦੇ ਮਗਰ।
ਆਹ ਕੱਟਾ ਆ ਗਿਆ ਹਨਾ? ਠੀਕ ਆ, ਕੱਟਾ ਬੱਚਾ ਆ ਗਿਆ। ਇਹਨੂੰ 3-4 ਦਿਨ ਹੋ ਗਏ ਸੂਈ ਨੂੰ।
ਇਹ ਪਰਸੋਂ ਸੂਈ ਹੈ ਜੀ।
ਕਿੰਨਾ ਦੁੱਧ ਤੋਂ ਸਟਾਰਟਿੰਗ ਕੀਤੀ ਆ?
ਇਹ ਸਰ ਸਹੀ ਦੁੱਧ ਇਸ ਟਾਈਮ 8 ਕਿਲੋ ਜੇ ਬੌਲੀ
ਤੋਰ ਦੇ ਮੇਰਾ ਭਰਾ ਖੋਲ੍ਹ ਕੇ।
8 ਕਿਲੋ ਬੌਲੀ ਬਣਦੀ ਹੈ ਜੀ।
8 ਕਿਲੋ?
ਹਾਂਜੀ, ਬੌਲੀ ਬਣਦੀ ਹੈ।
ਬੌਲੀ ਬਣਦੀ ਆ। ਇਹ 12-13 ਤੇ ਜਾਊਗੀ ਹਨਾ?
ਆ ਚਲੋ ਉਹ ਤਾਂ ਬਾਕੀ ਦੁੱਧ ਤਾਂ ਪਾਏ ਦਾ ਹੁੰਦਾ ਤੇ ਇੰਨਾ ਦੁੱਧ ਦੇਣਾ ਚਾਹੀਦਾ ਜਿੱਡੀ ਝੋਟੀ।
ਚੰਗੀ ਸੋਹਣੀ ਜੈਡ ਬਲੈਕ ਝੋਟੀ, ਬਿਲਕੁਲ ਮੁੰਦਰੀ ਵਰਗੀ ਆ।
ਠੰਡੀ ਕੋਈ ਇਹਨੂੰ ਚੋਣ
ਠੰਡੀ ਆ ਚੋਣ ਤੇ ਥਣ ਥੁਣ ਵੀ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਹਾਂ, ਪਹਿਲਣ ਆ ਨਾ, ਕੋਈ ਨਹੀਂ, ਪਹਿਲਣ ਕਰਕੇ ਆਉਂਦੀ ਅਲਕਣ ਜੀ। ਕੋਈ ਨਹੀਂ, ਲੈ ਆ ਭਈ ਕੈਮਰੇ ਮੂਹਰੇ ਥੋੜ੍ਹਾ ਡੰਗਰ ਪਸ਼ੂ।
ਅੱਜ ਕੱਲ੍ਹ ਡਾਕਟਰਾਂ ਤੋਂ ਡਰੇ ਹੁੰਦੇ ਕਈ ਪਸ਼ੂ। ਲਓ ਜੀ ਸੱਜਣੋ, ਝੋਟੀ ਚੰਗੀ ਇਹ ਵੀ। ਤੇ ਲਓ, ਅੱਜ ਸਾਰਾ ਹੀ ਮਾਲ ਬਾਈ ਦਾ ਚੰਗਾ। ਬੰਨ੍ਹ ਦੇ। ਇਹਦਾ ਕੀ ਮੁੱਲ ਕਰ ਦਈਏ ਬਾਈ?
ਇਹਦਾ ਮੁੱਲ 1,20,000 ਰੁਪਈਆ।
ਹਾਂ ਨਾ ਹੀ ਬਾਈ ਕਰ ਦੇ।
ਹਾਂ ਨਾ, 1.15 ਦੇ ਦਾਂਗੇ।
ਨਹੀਂ, ਖੁੱਲ੍ਹਾ ਮਾਨ ਕਰ ਦੇ।
ਖੁੱਲ੍ਹਾ।
ਟਿਕਾਣੇ ਜੇ ਆ ਜਾ, ਸੌਣ ਲੱਗਾ ਹੀ ਆ ਟਿਕਾਣੇ ਜੇ।
ਸੌਣ ਲੱਗਾ ਝੋਟੀ ਸੰਧੂ ਸਾਹਿਬ।
ਇੱਕ ਗੱਲ ਹੈਗੀ ਆ, ਝੋਟੀ ਜਿੰਨੇ
ਆਪਾਂ ਰੁਪਈਏ ਮੰਗੇ। ਤਿੰਨੇ ਡੰਗਰ ਵੇਖ ਲਓ ਕਿ ਇੱਕ ਵੀ ਕੋਈ ਡੰਗਰ ਮਾੜਾ ਤਿੰਨਾਂ ਚ ਹੋਵੇ।
ਨਹੀਂ ਹੈਗਾ।
ਚੜ੍ਹਦੇ ਚੜ੍ਹਦੀਆਂ ਮੱਝਾਂ।
ਰਿਕਾਰਡ ਤੋੜਤਾ ਯਾਰ ਕੀ ਸੱਜਣਾ ਤੂੰ। ਤੇ ਇਹ ਆ ਕਿ ਸਾਰੇ ਪਸ਼ੂ ਚੰਗੇ ਆ, ਹਨਾ? ਤੇ ਜੈਸ ਨੋ ਕਰਦੇ ਮੇਰਾ ਭਰਾ।
1.10 ਦੀ ਦੇ ਦਾਂਗੇ।
1.10 ਦੀ?
ਹਾਂ।
ਹੋਰ ਕਰ ਦਈਏ?
ਉਹ ਫਿਰ ਆਪੇ ਸਹੀ ਕਰਾ ਲਾ, ਉਦੋਂ ਫਿਰ ਘੱਟ ਨਾ ਕੋਈ ਆ ਭੈਣ ਭਰਾ ਫੋਨ ਕਰੇ।
ਚੀਕਾਂ ਨਾ ਨਿਕਲ ਜਾਣ ਨੇ, ਜਿਵੇਂ ਨੇ ਆ ਮਜੀਠੀਏ ਦਾ ਹੱਥ ਪੈ ਗਿਆ, ਚੀਕਾਂ ਵੱਜ ਜਾਂਦੀਆਂ। ਉਹ ਕੰਮ ਜੇ ਬੱਦਰਪੁਰੀਆ ਕੂਪੇ ਨਾ ਤੇ ਚੀਕਾਂ ਮਾਰ ਦਿੰਦਾ, ਅਗਲੇ ਮਰਵਾ ਦਿੰਦਾ ਅਗਲਿਆਂ ਦੀਆਂ, ਸਾਡੇ ਵਰਗੇ ਮੁੜ ਕੇ ਬੰਦੇ ਜ਼ਿਆਦਾ ਧੱਕਾ ਆ ਗਿਆ।
ਚੀਕਾਂ ਨਾ ਮਰਾ ਦੇ, ਜਾਇਜ਼ ਜਾਇਜ਼ ਚਲੋ।
ਸੌਣ ਸਾਣ ਲੱਗਾ, ਯਾਦ ਕਰਨ ਦੁੱਧ ਘਰ ਘਰ ਵਿੱਚ ਦੁੱਧ ਬਚਾ ਕਰਦੇ।
ਨਹੀਂ, ਦੁੱਧ ਤੇ ਕਰਮਾਂ ਵਾਲੀਆਂ ਦੇਣਾ ਹੀ ਦੁੱਧ ਤੇ।
1 ਲੱਖ ਰੁਪਈਏ ਦੀ ਸਿੱਧੀ ਥਾਪੀ ਮਾਰ ਦੇ।
ਨਹੀਂ ਸੰਧੂ ਸਾਹਿਬ।
ਹਾਂ।
ਨਹੀਂ, 1.5 ਦੀ ਦੇ।
ਨਹੀਂ ਮਾਰ ਦੇ ਥਾਪੀ।
ਓਏ, 1.5 ਦੇ
ਨਹੀਂ, ਜਾਣ ਦੇ ਅੱਜ ਭਰਾ ਤੋਂ ਪਿਆਰ ਮੁਹੱਬਤ ਹੀ ਸਹੀ। ਅੱਜ ਪਵਿੱਤਰ ਸੰਗਰਾਂਦ ਦਾ ਦਿਹਾੜਾ ਏ, ਸੰਗਰਾਂਦ ਦੇ ਦਿਹਾੜੇ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋ ਜਾਣ ਘਰ ਘਰ ਵਿੱਚ।
ਆ ਨਾ।
ਜਾਣ ਦੇ, ਨਜ਼ਾਰੇ ਲੈਣ, ਘਰ ਘਰ ਵਿੱਚ ਦੁੱਧ ਦੁੱਧ ਹੀ ਹੋ ਜੇ, ਆਖਣ ਰਾਮੂ ਵਾਲੀ ਕੋਈ ਨਾ।
ਹੁਣ ਕੋਈ ਫੋਨ ਲਾਵੇ।
ਠੀਕ ਆ। ਸੱਜਣੋ, ਚੀਕਾਂ ਪਹਿਲੋਂ ਵੱਜ ਜਾਂਦੀਆਂ ਤੇ ਜ਼ਿਆਦਾ ਤੁਸੀਂ ਨਾ ਖਪਾਇਆ ਕਰੋ, ਕਿਉਂਕਿ ਰੇਟ ਬੜਾ ਜਾਇਜ਼ ਕਰਾਈਦਾ, ਤੁਹਾਡੇ ਬੱਲੇ ਰੇਟ ਜਾਇਜ਼ ਕਰਾਈਦਾ।
ਸੰਧੂ ਸਾਹਿਬ, ਝੋਟੀ ਹੋਰ ਕਿਤੇ ਅੱਡੇ ਤੇ ਹੋਵੇ ਤੇ 1 ਲੱਖ 30 ਤੋਂ ਘੱਟ ਨਹੀਂ ਕਹਿਣ ਦੇ।
ਸਾਡਾ ਵੀ
ਮੈਂ 1.5 ਲੱਖ ਰੁਪਈਆ। ਲੋਕੀ ਮੰਗਦੇ ਕਿ ਨਹੀਂ?
ਮੰਗਦੇ ਆ, ਮੰਗਦੇ ਆ। ਐਡੀ ਮੈਂਹ ਡੇਢ ਤੋਂ ਘੱਟ ਹੁਣ ਨਹੀਂ ਮਿਲਣੀ, ਭਾਵੇਂ ਮੰਦਾ ਭਾਵੇਂ ਠੰਡਾ ਹੈ, ਹਨਾ? ਤੇ ਚਿੱਤ ਸਾਡਾ ਵੀ ਕਰਦਾ ਬੜੀਆਂ ਵੀਡੀਓ ਤੁਹਾਨੂੰ ਵਿਖਾਈਏ, ਬਾਰਿਸ਼ ਨਹੀਂ ਖਹਿੜਾ ਛੱਡਦੀ। ਤੇ 8-10 ਦਿਨ ਹੋ ਗਏ ਜਿਹੜੀ ਲਗਾਤਾਰ ਰੋਜ਼ਾਨਾ ਬਾਰਿਸ਼ ਹੋਈ ਜਾਂਦੀ ਸੱਜਣੋ। ਇਹ ਕਰਕੇ ਤੁਹਾਨੂੰ ਪਤਾ ਰਾਹ ਖਹਿੜੇ ਥੋੜ੍ਹੇ ਜਿਹੇ ਖਰਾਬ ਹੋਏ, ਮੁਸ਼ਕਲ ਆਉਂਦੀ ਆ। ਤੇ ਖਪਾਇਆ ਨਾ ਕਰੋ, ਰੇਟ ਜਾਇਜ਼ ਆ। ਮਿਲਦੇ ਆ ਅਗਲੀ ਵੀਡੀਓ ਨਾਲ, ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।